ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਨੂੰ ਤਹਿਸੀਲ ਲੱਗਦੀ ਪੱਟੀ ਸੱਜਣੋ। ਬਾਈ ਰਾਜ ਦੇ ਘਰ ਪਹੁੰਚ ਚੁੱਕੇ ਆ। ਇੱਕ ਵੈੜ ਲੈ ਕੇ ਆਏ ਆ। 10 ਕੁ ਦਿਨ ਦਾ ਸਮਾਂ ਕਹਿੰਦੇ ਬਾਕੀ ਸੂਣ ਵਿੱਚ ਰਹਿ ਗਿਆ। ਦੁੱਧ 14 ਕੁ ਕਿਲੋ ਦੱਸ ਰਹੇ ਆ, ਪਾਉਂਦੀ ਰਹੀ ਆ। ਤੇ ਬਾਕੀ ਡਿਟੇਲ ਲੈ ਕੇ ਦਿੰਨੇ ਆ ਉਹਨਾਂ ਦੇ, ਪੁੱਛਦੇ ਆ ਮੂੰਹੋਂ ਕਿ ਦੁੱਧ 13 ਪਾਇਆ ਜਾਂ 12 ਪਾਇਆ ਜਾਂ 14 ਪਾਇਆ। ਮੁੱਲ ਪੜਤਾ ਜਾਇਜ਼ ਆ, ਅਜੇ ਕੱਚੀ ਹੈ, 10 ਕੁ ਦਿਨ ਦਾ ਸਮਾਂ ਖੜਦੀ ਜੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਆਲ ਸੈੱਟ ਕਰਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ, ਜੋ ਵੀ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਤੇ ਆਓ ਲਈਏ ਵਧੇਰੇ ਜਾਣਕਾਰੀ ਬਾਈ ਰਾਜ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਤੇ ਉਹਦੇ ਨਾਲ ਹੀ ਫਿਰ?
ਉਹ ਮਿੰਟੋ ਮਿੰਟੀ ਉੱਡ ਗਈ।
ਅੱਛਾ, ਹੁਣ ਅੱਜ ਇਹ ਆਈ ਹੈ?
ਹਾਂਜੀ ਹਾਂਜੀ।
ਕਿੰਨਵਾਂ ਸੂਆ?
ਘਰ ਵਾਲੇ ਦਾ ਤੀਜਾ ਤੇ ਇਹਦੀ ਦੂਜਾ ਵੀ ਆਖੀ ਜਾਂਦੇ, ਭਾਵੇਂ ਚੌਥਾ ਹੋਵੇ, ਅਗਲਾ ਆਪਦੀ ਨਰਕ ਫਰਕ ਕਰਕੇ ਵੇਖੇ ਜੀ।
ਤੇ ਨਾਮ?
ਰਾਜਵੀਰ ਸਿੰਘ ਜੀ।
ਹਾਂਜੀ, ਪਿੰਡ?
ਖੇਮਕਰਨ।
ਤੇ ਜ਼ਿਲ੍ਹਾ ਤਹਿਸੀਲ?
ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਪੱਟੀ।
Mobile number?
8699006728।
ਘਰ ਆ ਦੂਜਾ ਆਖਿਆ?
ਹਾਂਜੀ।
ਕਿੰਨਾ ਕੁ ਸਹੀ ਦੁੱਧ ਪਾਇਆ?
ਸ਼ਾਹ ਜੀ 12-13 ਲੀਟਰ ਤੱਕ ਕੱਢੂਗੀ।
ਠੀਕ ਆ।
ਹਾਂਜੀ।
ਉਹ ਕੀ ਉਹਨਾਂ ਕਿੰਨਾ ਕਿਹਾ?
ਉਹ 15-16 ਦੇ, ਆਪਾਂ 12-13 ਦਾ ਹਿਸਾਬ ਲਾ ਲਓ।
ਠੀਕ ਆ। ਤੇ ਖੋਲ ਕੇ ਤੋਰ ਕੇ ਚੈੱਕ ਕਰਾਈਏ। ਲਓ ਜੀ, ਆਹ ਥਣ ਲੇਵਾ ਨੇੜ ਤੋਂ ਅਗਲੇ ਬੰਨੋਂ ਕਰ ਲਓ ਚੈੱਕ। ਤੇ ਬਾਕੀ ਮਗਰਲੀ ਸਾਈਡ ਤੋਂ ਵੀ ਕੋਸ਼ਿਸ਼ ਕਰਦੇ ਆ ਤੁਹਾਨੂੰ ਵਿਖਾਉਣ ਦੀ। ਆ ਲਓ। ਦਿਨ ਸ਼ਾਹ ਜੀ ਕਿੰਨੇ ਕੁ ਲੈ ਜੂਗੀ ਸਾਡੇ ਦਾ ਅੰਦਾਜ਼ੇ ਨਾਲ?
10-12 ਦਿਨ ਲੈਂਦੀ ਹੈ।
ਅੱਛਾ, ਅੱਜ 10-12 ਦਿਨ ਉਹਨਾਂ ਦੀ ਜਿਹੜੀ ਆ ਦੱਸ ਰਹੇ ਕੱਚੀ ਆ। ਤੇ ਲਈ ਸੂਆ ਦੂਜਾ ਕਹਿ ਰਹੇ ਆ।
ਅਗਲਾ ਆਪਦੀ ਨਰਕ ਪਰਖ ਕਰੇ ਜੀ।
ਕੋਈ ਆਪਦਾ ਭਾਵੇਂ ਕੋਈ ਤੀਜਾ ਮੰਨ ਲੇ, ਭਾਵੇਂ ਦੂਜਾ ਮੰਨ ਲੇ, ਤੀਜਾ ਵੀ ਹੋ ਸਕਦੀ ਆ। ਠੀਕ ਹੈ ਜੀ। ਤੇ ਪ੍ਰਿੰਟ ਪ੍ਰੁੰਟ ਚੰਗਾ ਸੋਹਣਾ, ਥਣ ਥੁਣ ਦੀ ਸਫਾਈ ਆ, ਬਾਕੀ ਪਿੱਠ ਪੁੜਾ ਚੌੜਾ ਏ। ਠੀਕ ਆ, ਬੋਦੀ ਹੈਗੀ ਆ ਵੱਛੀ। ਲਓ ਜੀ, ਬੋਦੀ ਵਾਲੀ ਆ, ਠੀਕ ਆ। ਤੇ ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਦੇਖ ਸਕਦੇ ਜੀ, ਨੇੜ ਤੋਂ ਕਰ ਸਕਦੇ ਚੈੱਕ। ਕੱਦ ਵਜਨ ਪੂਰਾ। ਸ਼ਾਹ ਜੀ, ਕਿੰਨਾ ਕੁ ਮੁੱਲ ਆ?
ਮੁੱਲ ਸ਼ਾਹ ਜੀ ਕਰਨ ਨੂੰ ਤਾਂ 42,000 ਰੁਪਈਆ ਆਪਾਂ ਮੁੱਲ ਕਰਦੇ ਇਹਦਾ।
ਹਾਂਜੀ।
38,000 ਦੀ ਗਾਂ ਦੇ ਦਾਂਗੇ। ਹਾਂ ਨਾ ਹੀ।
ਚੱਲ ਛੱਡ ਦਿਓ ਯਾਰ ਕੁ।
ਛੱਡ ਦਿਆਂਗੇ ਜੀ।
ਹੈਂ, 37 ਦੇ ਦਿਓ ਹਾਂ ਨਾ।
37 ਦੇ ਦਿਆਂ।
ਲਓ ਸੱਜਣੋ,
ਉਹਦੇ ਚੋਂ 200 ਰੁਪਈਆ ਛੋਟ ਕਰਾਂ।
37 ਚੋਂ ਜ਼ਿਆਦੀ ਨਹੀਂ?
ਹਾਂ। ਨਹੀਂ।
ਠੀਕ ਆ,
ਐ ਕੋਈ ਜ਼ਿਆਦਾ ਨਹੀਂ ਆਪਾਂ ਇਹਦੇ ਵਿੱਚ ਰੱਖਿਆ।
ਮੁਨਾਫਾ ਥੋੜਾ ਜਾਇਜ਼ ਹੀ ਆ।
ਹਾਂਜੀ ਹਾਂਜੀ।
ਲਓ ਸੱਜਣੋ, 37 ਚੋਂ 200 ਘੱਟ, 36,800 ਦੀ ਵਹਿੜ ਫਿਕਸ ਰੇਟ ਤੇ ਦਿੱਤੀ ਜਾਊਗੀ। ਆਪਣੀ ਖਰੀਦਦਾਰੀ ਕਰ ਲਿਓ। ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।